ਤੇ ਰਿਸ਼ਵਤ ਲੈ ਕੇ ਨੌਜਵਾਨ ਦਾ ਆਪਰੇਸ਼ਨ ਨਾ ਕਰਨ ਦਾ ਦੋਸ਼। ਸਰਕਾਰੀ ਹਸਪਤਾਲ ਦੇ ਡਾਕਟਰ ਤੇ ਰਿਸ਼ਵਤ ਲੈ ਕੇ ਨੌਜਵਾਨ ਦਾ ਆਪਰੇਸ਼ਨ ਨਾ ਕਰਨ ਦਾ ਦੋਸ਼। ਕਿਸਾਨਾਂ ਨੇ ਹਸਪਤਾਲ ਪਹੁੰਚ ਕੇ ਨਾਅਰੇਬਾਜ਼ੀ ਕਰਦਿਆਂ ਦਿੱਤਾ ਧਰਨਾ। ਜੀ ਹਾਂ, ਇਹ ਖਬਰ ਗੁਰਦਾਸਪੁਰ ਤੋਂ ਹੈ, ਜਿੱਥੇ ਇੱਕ ਸਰਕਾਰੀ ਡਾਕਟਰ ਦੇ ਉੱਤੇ ਰਿਸ਼ਵਤ ਲੈਣ ਦੇ ਦੋਸ਼ ਲੱਗੇ ਹਨ। ਦੱਸਿਆ ਜਾ ਰਿਹਾ ਕਿ ਬਾਬਰੀ ਸਥਿਤ ਸਿਵਲ ਹਸਪਤਾਲ ਵਿੱਚ ਤੈਨਾਤ ਇੱਕ ਸਰਜਨ ਤੇ ਗਰੀਬ ਕਿਸਾਨ ਦੇ 17 ਸਾਲ ਦੇ ਬੱਚੇ ਦਾ 21,000 ਰੁਪਏ ਰਿਸ਼ਵਤ ਲੈ ਕੇ ਹਰਨੀਆਂ ਦਾ ਆਪਰੇਸ਼ਨ ਨਾ ਕਰਨ ਦਾ ਦੋਸ਼ ਲਗਾਇਆ ਹੈ। ਭਾਰਤੀ ਕਿਸਾਨ ਯੂਨੀਅਨ ਨਾਲ ਸੰਬੰਧਿਤ ਕਿਸਾਨਾਂ ਨੇ ਸਿਵਲ ਹਸਪਤਾਲ ਪਹੁੰਚ ਕੇ ਡਾਕਟਰ ਅਤੇ ਹਸਪਤਾਲ ਪ੍ਰਸ਼ਾਸਨ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਦੋਸ਼ ਲਗਾਇਆ ਕਿ ਹਸਪਤਾਲ ਦੇ ਕੁਝ ਡਾਕਟਰਾਂ ਵੱਲੋਂ ਰੱਖੇ ਗਏ ਆਪਣੇ ਪ੍ਰਾਈਵੇਟ ਕਰਿੰਦਿਆਂ ਦੇ ਮਾਧਿਅਮ ਨਾਲ ਰਿਸ਼ਵਤ ਲਈ ਜਾਂਦੀ ਹੈ। ਬੱਚੇ ਦੇ ਪਿਤਾ ਦੇ ਹੱਕ ਵਿੱਚ ਨਿੱਤਰੇ ਕਿਸਾਨ ਆਗੂਆਂ ਨੇ ਹਸਪਤਾਲ ਪ੍ਰਸ਼ਾਸਨ ਨੂੰ ਡਾਕਟਰ ਦੇ ਖਿਲਾਫ ਸ਼ਿਕਾਇਤ ਪੱਤਰ ਦਿੰਦਿਆਂ ਮੰਗ ਕੀਤੀ ਹੈ ਕਿ ਕਿਸਾਨ ਦਾ 17 ਸਾਲ ਦਾ ਨੌਜਵਾਨ ਪੁੱਤਰ, ਜੋ ਅੱਜ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ, ਉਸ ਦਾ ਮੁਫਤ ਇਲਾਜ ਕਰਾਇਆ ਜਾਵੇ ਅਤੇ ਆਪਣੇ ਨਿੱਜੀ ਕਰਿੰਦਿਆਂ ਦੇ ਰਾਹੀਂ ਕਥਿਤ ਤੌਰ ਤੇ ਰਿਸ਼ਵਤ ਲੈਣ ਵਾਲੇ ਡਾਕਟਰਾਂ ਤੇ ਉਹਨਾਂ ਦੇ ਕਰਿੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਮਹਾਜਨ ਨੇ ਮਾਮਲੇ ਤੇ ਕਮੇਟੀ ਬਣਾ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਸਪੀਟਲ ਬੱਬਰੀ ਵਿੱਚ ਪਹੁੰਚੇ ਆ। ਇੱਥੇ ਸਾਡੇ ਇੱਕ ਕਿਸਾਨ, ਜੋ ਕਿ ਬਹੁਤ ਗਰੀਬ ਆਦਮੀ ਹੈ, ਉਹਦੇ ਬੇਟੇ ਦਾ, ਇਹਦੇ ਬੇਟੇ ਦਾ ਡਾਕਟਰ ਵਿਸ਼ਾਲ ਨੇ 1 ਨਵੰਬਰ ਨੂੰ ਹਰਨੀਆਂ ਦਾ ਆਪਰੇਸ਼ਨ ਕੀਤਾ, ਜਿਹੜਾ ਕਿ ਆਪਰੇਸ਼ਨ ਥੀਏਟਰ 'ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸਿਵਲ ਦਾ ਰੱਖਿਆ ਹੋਇਆ, ਜਿਹਦੀ ਗੁਰਦਾਸਪੁਰ ਦੇ ਅੰਦਰ ਮੈਡੀਕਲ ਸਟੋਰ ਚਲਾਉਂਦਾ, ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗੁੰਮਰਾਹ ਕਰਕੇ, ਉਹਨਾਂ ਦੀ ਜੇਬ ਚੋਂ ਰਿਸ਼ਵਤ ਲੈ ਕੇ, ਡਾਕਟਰ ਦੇ ਨਾਲ ਸਾਂਝੀ ਕਰਕੇ ਉਹ ਰਿਸ਼ਵਤ ਹਜਮ ਕੀਤੀ ਜਾਂਦੀ ਹੈ। ਡਾਕਟਰ ਔਰ ਮਰੀਜ਼ ਔਰ ਉਹ ਕੰਪਾਊਂਡਰ ਤਿੰਨੋਂ ਆਪਰੇਸ਼ਨ ਥੀਏਟਰ ਦੇ ਅੰਦਰ ਜਾਂਦੇ ਆ। ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਾਊਂਡਰ ਬਾਹਰ ਆਉਂਦਾ। ਉਹ ਆ ਕੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਡ, ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ, 3000 ਰੁਪਈਆ ਦਿਓ। ਇਹਦੇ ਕੋਲੋਂ 3000 ਰੁਪਈਆ ਲਿਆ ਜਾਂਦਾ। ਉਹਦੇ ਤੋਂ ਡੇਢ ਘੰਟੇ ਬਾਅਦ ਉਹੀ ਕੰਪਾਊਂਡਰ ਵਾਪਸ ਆਉਂਦਾ, ਆ ਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ, ਡਾਕਟਰ ਦੇ ਵੱਸ ਦੀ ਗੱਲ ਨਹੀਂ ਹੈ ਔਰ ਉਹਨੂੰ ਨਵਾਂ ਬਾਹਰੋਂ ਸਿਵਲ ਚੋਂ ਡਾਕਟਰ ਬੁਲਾਉਣਾ ਪਏਗਾ, ਜਿਹਦੀ 60,000 ਰੁਪਈਆ ਫੀਸ ਹੈ। ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੋਣ ਡਿਆ ਪੈਂਦਾ, ਇਹਦੀ ਮਿਸਿਜ ਰੋਂਦੀ ਹੈ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮਾਤੜ ਹੋ, ਮੈਂ ਤੁਹਾਡੀ ਮਦਦ ਕਰਨਾ, ਮੈਂ 20,000 ਰੁਪਈਏ 'ਚ ਤੁਹਾਡੀ ਗੱਲ ਕਰਵਾ ਦਿੰਦਾ। ਇਹਨਾਂ ਦੇ ਅੱਗੋਂ ਫਿਰ ਰੋਣ ਤੋਂ ਬਾਅਦ 18,000 ਵਿੱਚ ਗੱਲ ਮੁੱਕਦੀ ਆ। ਔਰ 18,000 ਰੁਪਈਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਏਟਰ ਜਾਣ ਤੋਂ ਪਹਿਲਾਂ, ਉੱਥੇ ਜਾ ਕੇ 18,000 ਰੁਪਇਆ ਲਿਆ ਜਾਂਦਾ। ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਏਟਰ ਚੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ।
10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ, ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ। ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ। ਅੱਜ ਦੀ ਡੇਟ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ, ਜਿਹਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਸਕਦਾ। ਇਹ ਵੇਖੋ, ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਹੈ ਔਰ ਉਹਦਾ ਇਲਾਜ ਚੱਲ ਰਿਹਾ ਜੀ। ਇਹ ਬੱਚਾ ਜਿਹੜਾ ਅੰਮ੍ਰਿਤਸਰ ਸਿਵਲ ਹਸਪਤਾਲ ਦੇ ਵਿੱਚ ਦਾਖਲ, ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ, ਜਿਹਦਾ ਰੋਜ਼ ਖਰਚਾ ਆ ਰਿਹਾ ਤੇ ਬਾਪ ਉਹ ਖਰਚਾ ਦੇਣ ਤੇ ਵੀ ਕਾਬਲ ਨਹੀਂ ਹੈ, ਪਰ ਉਹ ਵਿਚਾਰਾ ਕਿੱਥੋਂ ਆਪਣੇ ਬੱਚੇ ਨੂੰ ਬਚਾਉਣ ਲਈ ਪੈਸੇ ਕਰਜ਼ੇ ਤੇ ਚੁੱਕ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਿਹਾ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ, ਇੱਥੋਂ ਦੇ ਚੇਅਰਮੈਨ ਜੋ ਆਮ ਆਦਮੀ ਪਾਰਟੀ ਦੇ ਆ ਬਹਿਲ ਸਾਹਿਬ, ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਹਸਪਤਾਲ ਦੀ ਹਾਲਤ ਵੱਲ ਧਿਆਨ ਦਿੱਤਾ ਜਾਏ, ਮਰੀਜ਼ਾਂ ਦੀ ਜਿਹੜੀ ਲੁੱਟ ਹੋ ਰਹੀ ਹੈ, ਲੁੱਟ ਨੂੰ ਬਚਾਇਆ ਜਾਏ, ਤਾਂ ਕਿ ਅੱਗੇ ਆਉਣ ਵਾਲੇ ਮਰੀਜ਼ ਵੀ ਜੋ ਹੈ ਉਹ ਬਚ ਜਾਣ। ਸਾਡਾ ਮੁੱਖ ਮੰਤਰੀ ਕਹਿੰਦਾ ਕਿ ਹਸਪਤਾਲ ਵਾਲਾ ਡਾਕਟਰ ਜਾਏਗਾ, ਪ੍ਰਾਈਵੇਟ ਸਟੋਰ ਤੋਂ ਦਵਾਈ ਲਿਆ ਕੇ ਦੇਵੇਗਾ, ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹਦੇ ਕੋਲੋਂ ਜੋ 21,000 ਰੁਪਇਆ ਚਲਾ ਗਿਆ, ਉਹ ਕਿਸ ਡਾਕਟਰ ਦੀ ਜੇਬ ਵਿੱਚ ਗਿਆ ਔਰ ਕਿੱਥੇ ਗਿਆ? ਮੁੱਖ ਮੰਤਰੀ ਸਾਹਿਬ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੀ ਸੰਗਤ ਵੱਲੋਂ ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਸ ਮੇਰੇ ਵੀਰ ਨੂੰ ਇਨਸਾਫ ਦਿਵਾਇਆ ਜਾਏ।
ਕਿੰਨੀ ਏਜ ਹੈ ਬੱਚੇ ਦੀ ਤੇ ਕੀ ਕਾਰਵਾਈ ਚਾਹੁੰਦੇ ਹੋ ਡਾਕਟਰ ਦੇ ਖਿਲਾਫ?
ਬੱਚਾ 17 ਸਾਲ ਦੀ ਏਜ ਹੈ ਜੀ। ਬੱਚਾ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਉਹਦੇ ਦੋਨਾਂ ਸਾਈਡ ਹਰਨੀਆਂ ਹੋ ਗਈਆਂ ਨੇ ਔਰ ਇਨਫੈਕਸ਼ਨ ਇੰਨੀ ਜ਼ਿਆਦਾ ਹੋ ਗਈ ਹੈ, ਜੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈੱਡ ਦੇ ਉੱਪਰ ਬੱਚਾ ਪਿਆ, ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ। ਅਸੀਂ ਕਹਿੰਦੇ ਹਾਂ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ ਡਾਕਟਰ ਤੇ ਬਣਦੀ ਜੋ ਰਿਸ਼ਵਤ ਦੀ ਕਾਰਵਾਈ ਆ, ਉਹ ਵੀ ਕੀਤੀ ਜਾਏ।
ਮੇਰਾ ਨਾਮ ਪ੍ਰੀਤਮ ਸਿੰਘ ਹੈ। ਮੇਰਾ ਬੱਚਾ ਹੀ ਮਨਪ੍ਰੀਤ ਸਿੰਘ, ਜਿਹਨੂੰ ਕਿ ਹਰਨੀਆਂ ਦਾ ਹੀ ਸ਼ਿਕਾਇਤ ਸੀ। ਉਹ ਮੈਂ ਇੱਥੇ ਆ ਪਹਿਲਾਂ ਕਲਾਨੌਰ ਗਿਆ ਸੀ ਹਸਪੀਟਲ, ਉੱਥੋਂ ਉਹਨਾਂ ਨੇ ਮੁੜ ਕੇ ਰੈਫਰ ਕਰਕੇ ਇੱਥੇ ਗੁਰਦਾਸਪੁਰ ਭੇਜਤਾ। ਗੁਰਦਾਸਪੁਰ ਭੇਜਣ ਦੇ ਨਾਲ ਇਹਨਾਂ ਨੇ ਪ੍ਰਸ਼ਨ ਕੀਤਾ। ਪ੍ਰਸ਼ਨ ਕਰਦੇ ਸਮੇਂ ਮੇਰੇ ਕੋਲ ਪਹਿਲਾਂ 1000 ਰੁਪਈਆ ਫੀਸ ਜਮ੍ਹਾਂ ਕਰਵਾਈ ਗਈ। ਉਸ ਤੋਂ ਬਾਅਦ 3000 ਰੁਪਈਆ ਉਹਨੇ ਅੰਦਰ ਲਿਆ ਜਦੋਂ ਪ੍ਰਸ਼ਨ ਕਰਨ ਦੇ ਸੀ। ਉਸ ਤੋਂ ਬਾਅਦ ਮੁੜ ਕੇ ਬਾਅਦ ਦੇ ਵਿੱਚ ਠੀਕ ਉਹਨਾਂ ਕਿਹਾ ਵੀ ਇਹ ਪ੍ਰਸ਼ਨ ਜ਼ਿਆਦਾ ਰਿਸਕੀ ਹੈ, ਇਸ ਕਾਰਨ ਕਰਕੇ ਇਹ ਬੱਚੇ ਦੇ ਉੱਤੇ ਬਾਹਰੋਂ ਡਾਕਟਰ ਮੰਗਾਇਆ ਜਾਣਾ। ਉਸ ਨੇ ਮੈਨੂੰ ਕੋਲ 18,000 ਰੁਪਈਆ ਲਿਆ ਅਤੇ ਮੇਰੇ ਬੱਚੇ ਦਾ ਆਪਰੇਸ਼ਨ ਕਰ ਦਿੱਤਾ। ਆਪਰੇਸ਼ਨ ਹੋਣ ਤੋਂ 4 ਮਹੀਨੇ ਬਾਅਦ ਮੈਂ ਅਸੀਂ ਇੱਥੇ ਚੈੱਕ ਕਰਾਉਂਦੇ ਰਹੇ, ਪਰ ਉਹਨਾਂ ਨੇ ਸਾਨੂੰ ਟਣਕਾ ਦਿੰਦਾ ਰਿਹਾ। ਉਸ ਤੋਂ ਬਾਅਦ ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਅਲਟਰਾਸਾਊਂਡ ਕਰਾਓ। ਜਦੋਂ ਅਸੀਂ ਅਲਟਰਾਸਾਊਂਡ ਕਰਾਇਆ ਉਸੇ ਡਾਕਟਰ ਕੋਲੋਂ ਕਲਾਨੌਰੋਂ, ਅਤੇ ਉਹ ਚੌਂਕ ਉੱਠਿਆ ਕਿ ਇਸ ਦਾ ਤਾਂ ਆਪਰੇਸ਼ਨ ਹੀ ਨਹੀਂ ਕੀਤਾ ਗਿਆ, ਕਿਉਂਕਿ ਇਹਦਾ ਤਾਂ ਆਪਰੇਸ਼ਨ ਹੀ ਨਹੀਂ ਹੋਇਆ, ਜੋ ਕੁਛ ਵੀ ਇਹਦਾ ਇਹ ਅੰਦਰੇ ਹੀ ਹੈ, ਜਿਹਦੇ ਕਾਰਨ ਕਰਕੇ ਹੁਣ ਮੇਰਾ ਬੱਚਾ ਅੰਮ੍ਰਿਤਸਰ ਆਕਾਸ਼ਦੀਪ ਹੋਸਪਿਟਲ ਦੇ ਵਿੱਚ ਦਾਖਲ ਹੈ। ਮੈਂ ਇਹ ਇਨਸਾਫ ਚਾਹੁੰਦਾ ਵਾਂ ਕਿ ਮੇਰੇ ਨਾਲ ਇਹੋ ਜਿਹਾ ਧੱਕਾ ਕਰਨ ਵਾਲਿਆਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਅਤੇ ਮੈਨੂੰ ਇਨਸਾਫ ਦਿੱਤਾ ਜਾਏ।
ਪੈਸੇ ਕਿਹਦੇ ਥਰੂ ਲਏ ਗਏ ਨੇ?
ਪੈਸੇ ਡਾਕਟਰ ਵਿਸ਼ਾਲ ਦਾ ਕੰਪਾਊਂਡਰ, ਜੋ ਕਿ ਮੈਨੂੰ ਨਹੀਂ ਸੀ ਪਤਾ ਕਿ ਇਹ ਪ੍ਰਾਈਵੇਟ ਹੈ, ਉਹ ਬਾਅਦ 'ਚ ਪਤਾ ਚੱਲਿਆ। ਉਸ ਨੇ ਉਹਨੂੰ ਕੰਪਾਊਂਡਰ ਨੂੰ ਪੈਸੇ ਦਿੱਤੇ ਜੀ।
ਕੋਈ ਐਸਐਮਓ ਨਾਲ ਗੱਲ ਕੀਤੀ ਕੋਈ ਸਿਵਲ ਸਰਜਨ?
ਹਾਂ, ਸਾਰਿਆਂ ਨਾਲ ਗੱਲ ਹੋਈ ਹੈ, ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਫਿਰ ਅਸੀਂ ਇਹਨਾਂ ਵੀਰਾਂ ਕੋਲ ਗਏ ਅਤੇ ਇਹਨਾਂ ਨੇ ਸਾਨੂੰ ਇੱਥੇ ਲਿਆ ਕੇ ਸਾਡੀ ਗੱਲਬਾਤ ਤੁਹਾਡੇ ਨਾਲ ਕਰਾਈ।
ਅੱਜ ਕੋਈ ਹੈਗਾ ਡਾਕਟਰ ਵਿਸ਼ਾਲ ਅੰਦਰ ਬੈਠਾ?
ਤੇ ਵੇ ਕੰਪਾਊਂਡਰ ਜੋ ਆ, ਉਹ ਇੱਥੇ ਆਪਣਾ ਮੈਡੀਕਲ ਸਟੋਰ ਚਲਾਉਂਦਾ ਜੀ।
ਸਰਕਾਰੀ ਹਸਪਤਾਲ ਦੇ ਡਾਕਟਰ ਤੇ ਰਿਸ਼ਵਤ ਲੈ ਕੇ ਨੌਜਵਾਨ ਦਾ ਆਪਰੇਸ਼ਨ ਨਾ ਕਰਨ ਦਾ ਦੋਸ਼।